ਸੱਚੇ ਪਾਤਸ਼ਾਹ ਕਹਿੰਦੇ ਜੀ ਤੇਰੇ ਦਿਲ ਦੀ ਭਾਵਨਾ ਤੇ ਜਵਾਬ ਦੇ ਦੇ, ਵਿਆਹ ਹੋਰ ਕਰ ਦਿਆਂਗੇ।
ਅੱਛਾ।
ਮੈਂ ਕਿਹਾ ਜੀ ਠੀਕ ਹੈ।
ਹੂੰ।
ਫਿਰ ਗੱਲ ਹੋ ਗਈ ਵੀ ਭੈਣੀ ਸਾਹਿਬ ਵਿਆਹ ਕਰ ਵਿਆਹ ਕਰਨਾ।
ਅੱਛਾ।
ਜਦੋਂ ਵਿਆਹ ਕਰਨ ਵਾਸਤੇ ਗਏ ਤੇ ਸੱਚੇ ਪਾਤਸ਼ਾਹ ਕਹਿੰਦੇ ਹੋ ਗਿਆ ਠੀਕ? ਮੈਂ ਹਾਂ ਜੀ ਠੀਕ ਹੋ ਗਿਆ। ਸੱਚੇ ਪਾਤਸ਼ਾਹ ਨੇ ਆਪਣੀ ਰਸਨਾ ਤੋਂ ਫਿਰ ਆਖਿਆ ਤੇ ਸਾਡੇ ਕੋਲ ਇਹੋ ਜਿਹੇ ਮੁੰਡੇ ਨੇ ਜਿਹੜੇ ਕਹਿੰਦੇ ਨੇ ਵੀ ਸਾਡਾ ਵਿਆਹ ਭੈਣੀ ਸਾਹਿਬ ਹੀ ਹੋਣਾ ਚਾਹੀਦਾ। ਸੱਚੇ ਪਾਤਸ਼ਾਹ ਕਹਿੰਦੇ ਨੇ ਆਨੰਦ ਕਾਜ ਕਰਵਾ ਕੇ ਫਿਰ ਮੇਰੇ ਕੋਲ ਆਵੀਂ।
ਠੀਕ ਆ।
ਫਿਰ ਅਸੀਂ ਗਏ, ਸੱਚੇ ਪਾਤਸ਼ਾਹ ਨੇ ਫਿਰ ਖੁਸ਼ੀਆਂ ਦਿੱਤੀਆਂ। ਪਾਤਸ਼ਾਹ ਨੇ ਗੱਲ ਕੀਤੀ, ਸੱਚੇ ਪਾਤਸ਼ਾਹ ਕਹਿੰਦੇ ਜੇ ਕਹਿਣਗੇ ਵਿਆਹ ਘਰ ਕਰਨਾ ਤੇ ਜਵਾਬ ਦੇ ਦੇ, ਵਿਆਹ ਹੋਰ ਕਰ ਦਿਆਂਗੇ।
ਅੱਛਾ।
ਫਿਰ ਜਦੋਂ ਭੈਣੀ ਸਾਹਿਬ ਆਨੰਦ ਕਾਰਜ ਕਰ- ਕਰਨ ਵਾਸਤੇ ਗਏ ਤੇ ਸੱਚੇ ਪਾਤਸ਼ਾਹ ਕਹਿੰਦੇ ਠੀਕ ਹੋ ਗਿਆ? ਮੈਂ ਹਾਂਜੀ ਠੀਕ ਹੋ ਗਿਆ। ਸੱਚੇ ਪਾਤਸ਼ਾਹ ਕਹਿੰਦੇ ਆਨੰਦ ਕਾਰਜ ਕਰਕੇ ਫਿਰ ਮਿਲ ਕੇ ਜਾਈਂ।
ਹੂੰ।
ਫਿਰ ਅਸੀਂ ਗਏ, ਸੱਚੇ ਪਾਤਸ਼ਾਹ ਨੇ ਫਿਰ ਖੁਸ਼ੀਆਂ ਦਿੱਤੀਆਂ।